ਆਹ।
ਹਾਏ ਹਾਏ, ਕੀ ਕਰਾਂ, ਆਂਟੀ ਤੇ ਮੇਰੇ ਪਿੱਛੇ ਹੀ ਪੈ ਗਈ ਆ। ਹਾਂ, ਕਹਿੰਦੀ ਮੁੰਡਾ ਦਿਖਾ, ਮੁੰਡਾ ਦਿਖਾ, ਝਾਤ ਮਰਵਾ ਦੇ ਮੁੰਡੇ ਨੂੰ। ਮੁੰਡਾ ਕਿੱਥੋਂ ਲਿਆਵਾਂ ਹੁਣ ਮੈਂ?
ਆਹ ਕਿਹੜਾ ਕੰਮ ਆ ਨੀ? ਕੌਣ ਲੱਗਾ ਸੋਇਆ ਕਿਤੇ?
ਮੁੰਡਾ ਤੇ ਹੈ ਹੀ ਨਹੀਂ ਕੋਈ। ਦੱਸ, ਹੁਣ ਕਹਿੰਦੀ ਆ, ਹੁਣ ਫੇਰ ਆਉਣ ਵਾਲੀ ਆ, ਫੋਨ ਆਇਆ, ਕਹਿੰਦੀ ਮੈਂ ਆਉਣੀ ਆ। ਤੇ ਹੁਣ ਕੀ ਕਹੂੰਗੀ ਇਹਨੂੰ ਮੈਂ? ਕੋਈ ਨਾ ਕੋਈ ਤੇ ਪਲਾਨ ਬਣਾਉਣਾ ਹੀ ਪੈਣਾ ਮੈਨੂੰ। ਦੱਸ, ਆਉਣੀ ਵਾਲੀ ਆ, ਉਧਰੋਂ ਮੇਰੇ ਕੰਮ ਦਾ ਟਾਈਮ ਆ, ਬੱਚਿਆਂ ਨੂੰ ਲੈਣ ਜਾਣਾ, ਉਧਰੋਂ ਇਹਨੂੰ ਮੁੰਡੇ ਦੀ, ਇਹ ਤਾਂ ਮੇਰੇ ਮਗਰ ਹੀ ਪੈ ਗਈ ਆਂਟੀ। ਹਾਂ, ਮਸਾਂ ਹੀ ਤੋਂ ਮਾਵਾਂ ਧੀਆਂ। ਲੈ।
ਉਹ ਕੁੜੀਆ।
ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਕਿੱਧਰ ਗਈ ਤੇਰੀ ਸੱਸ? ਸਤਿ ਸ਼੍ਰੀ ਅਕਾਲ। ਕਿੱਧਰ ਗਈ ਤੇਰੀ ਸੱਸ? ਮੈਂ ਤਾਂ ਬਾਹਰੋਂ ਆਵਾਜ਼ਾਂ ਮਾਰਦੀ ਸਾਂ।
ਉਹ ਉਹਨਾਂ ਨੂੰ ਮੈਂ ਭੇਜਿਆ ਸੀ, ਮੈਂ ਕਿਹਾ ਸਾਗ ਸੂਗ ਤੋੜ ਲਿਆਓ ਉਧਰ ਜਾ ਕੇ।
ਮਾਵਾਂ ਧੀਆਂ ਨੂੰ ਕਹਿਣਾ ਸੀ ਸਾਗ ਲਿਆਓ ਤੋੜ।
ਆਹੋ ਆਂਟੀ, ਭੇਜਿਆ ਮੈਂ।
ਸਾਗ ਵਾਲ ਲਾਇਆ ਇਹ ਵਾੜੀ ਚ?
ਹਾਂ, ਵਾਧੂ।
ਹਾਏ, ਮੈਨੂੰ ਵੀ ਦੇ ਦੇ ਇੱਕ ਦਿਨ।
ਕੋਈ ਨਾ, ਦੇ ਦਾਂਗੇ, ਸਾਗ ਤੇ ਦੇ ਕੇ ਹੀ ਤੋਰਾਂਗੇ। ਹਾਂ ਆਂਟੀ।
ਆ ਤੂੰ ਤੂੰ ਤਾਂ ਮੈਨੂੰ ਕੋਈ ਐਡੀ ਵਧੀਆ ਲੱਗਦੀ ਹੈਗੀ।
ਅੱਛਾ।
ਹੋਰ ਤੇ ਕੋਈ ਨਾ। ਸਾਗ ਕਿੰਨਾ ਕੁ, ਪਾਲਕ?
ਪਾਲਕ, ਜੋ ਵੀ ਸਾਗ ਚ ਪੈਂਦਾ ਸਾਰਾ ਕੁਛ ਹੀ ਅਸੀਂ ਉਗਾਇਆ ਹੋਇਆ ਆਂਟੀ।
ਅੱਛਾ।
ਹਾਂ, ਮੇਥੀ, ਅਹ ਬਾਥੂ, ਧਨੀਆ ਵੀ ਵਾਧੂ ਹੈ।
ਹੁਣ ਇਹ ਆ ਜਾਂਦੀਆਂ ਨੇ ਲੈ ਕੇ, ਆ ਜਾਂਦੀਆਂ ਲੈ ਕੇ ਤੇ ਤੂੰ ਮੈਨੂੰ ਤਲਵਾ ਸਾਗ।
ਹਮ, ਨਿਕਲਦੀ ਹੀ ਨੀ ਘਰੋਂ, ਮਸਾਂ ਤੇ ਇਹ ਕੱਢੀਆਂ।
ਹਾਂ।
ਮੈਂ ਕਿਹਾ ਜਾਓ ਕਿਤੇ, ਜਾਓ ਬਾਹਰ ਘੁੰਮ ਫਿਰ ਕੇ ਆਓ, ਸਾਗ ਸੂਗ ਤੋੜ ਕੇ ਆਓ। ਬਸ ਕੰਮ ਜਾਂ ਮਾੜਾ ਮੋਟਾ ਐਂ ਕਰ ਕੁਰ ਕੇ ਤੇ ਬਹਿ ਜਾਂਦੀ ਇੱਥੇ ਖੁੰਝੇ ਲੱਗ ਕੇ।
ਹਾਂ, ਨਹੀਂ ਤਾਈਆਂ ਤਾਂ ਫਿਰ ਛਿੱਤਰ ਖਾਂਦੀ ਆ ਉੱਥੋਂ ਇਹ।
ਖਾਂਦੀ ਆ ਤਾਈ, ਮੈਨੂੰ ਇਹਦਾ ਹਿਸਾਬ ਕਿਤਾਬ ਪਤਾ ਲੱਗ ਗਿਆ ਸਾਰਾ।
ਆਹੋ। ਆਹੋ।
ਹਾਂ, ਬਸ ਕਿ ਮੇਰਾ ਫੋਨ ਨੀ ਚਾਰਜ, ਮੈਂ ਫੋਨ ਵੇਖਣਾ ਸੀ।
ਹੈਂ?
ਮੈਂ ਕਿਹਾ ਵੀ ਤੈਨੂੰ ਫੋਨ ਦਾ ਹੀ ਪਿਆ ਰਹਿੰਦਾ, ਫੋਨ ਫੋਨ।
ਲੈ ਲੈ।
ਮੈਂ ਕਿਹਾ ਤੈਨੂੰ ਇਸੇ ਸਿਆਪੇ ਨੇ ਤੇ ਕੱਢਿਆ ਉੱਥੋਂ।
ਤੂੰ ਇਹਨੂੰ ਚੰਗੀ ਤਰ੍ਹਾਂ ਰੱਖਿਆ ਕਰ, ਚੰਡ ਕੇ ਰੱਖ, ਜਿਵੇਂ ਰੰਬਾ ਚੰਡੀ ਦਾ ਨਾ, ਐ ਚੰਡ ਇਹਨੂੰ।
ਇਹਦੀ ਤੇ ਇਹਨੂੰ ਤਾਂ ਮੈਂ ਇਹਨੂੰ ਤਾਂ ਆਂਟੀ ਮੈਂ ਦੱਸਾਂਗੀ ਪਤਾ।
ਆਹੋ, ਐ ਚੰਡ ਇਹਨੂੰ।
ਪਤਾ ਮੈਂ ਕੰਮ ਕੁੰਮ ਚ ਮਾਸਾ ਨੀ ਚੱਜ ਦਾ ਕੰਮ ਕਰਦੀ, ਬਸ ਮ- ਰੋਂਦੀ ਕੰਮ ਕਰਦੀ। ਮੈਂ ਠਾ ਠਾ ਕੇ ਇਹਨੂੰ ਕਹਿੰਨੀ ਕੰਮ ਕਰ ਲੈ।
ਉਹ ਜਿਹੜੀ ਤੇਰੀ ਸੱਸ ਆ ਨਾ, ਸੱਸ ਤੇਰੀ ਬੜੀ ਖਰਾਬ ਆ।
ਸਹੀ ਹਾਂ। ਹੂੰ।
ਮੇਰੀ ਧੀ, ਮੇਰੀ ਧੀ, ਤੇਰੀ ਧੀ ਤਾਂ ਤੂੰ ਵਿਆਹੀ ਆ ਤੇ ਹੁਣ ਦੋ ਬੱਚਿਆਂ ਦੀ ਉੱਥੇ ਮਾਂ ਆ।
ਹੂੰ। ਸਹੀ ਗੱਲ ਹੈ।
ਹੈਨਾ?
ਹਾਂ।
ਅੱਛਾ, ਤੂੰ ਸਾਰੀਆਂ ਗੱਲਾਂ ਛੱਡ, ਮੈਨੂੰ ਇਹ ਦੱਸ ਤੂੰ ਵੀ ਉਹ ਮੁੰਡਾ ਕੀ ਕਹਿੰਦਾ?
ਹੂੰ। ਮੁੰਡਾ ਮੁੰਡਾ ਵੀ ਵਿਖਾ ਦਾਂਗੇ ਆਂਟੀ। ਦੇਖੋ, ਮੇਰੀ ਗੱਲ ਸੁਣੋ, ਮੁੰਡੇ ਦੀ ਗੱਲ ਪਤਾ ਕੀ ਹੈ, ਜਦੋਂ ਮੈਂ ਕਹਿੰਦੀ ਸੀ ਨਾ ਰਿਸ਼ਤਾ ਕਰ ਲੋ ਕਰ ਲੋ, ਇਹ ਮੰਨੇ ਨੀ।
ਹਾਂ ਹਾਂ। ਹਾਂ, ਆਹੋ ਆਹੋ।
ਨਾ ਨਾ, ਮਾਵਾਂ ਧੀਆਂ ਰੋਂਦੀਆਂ ਰਹੀਆਂ, ਹਾਏ ਸਾਡੇ ਪਿੱਛੇ ਬੱਚੇ ਆ, ਉਹ ਕਿੱਧਰ ਜਾਣਗੇ, ਕੀ ਕਰਾਂਗੇ, ਹਨਾ।
ਹਾਂ, ਤੇ ਫੇਰ ਕੀ ਹੋਇਆ ਹੁਣ?
ਤੇ ਦੇਖੋ ਇੰਨਾ ਵਧੀਆ ਰਿਸ਼ਤਾ ਸੀਗਾ, ਇਹਨਾਂ ਨੇ ਕੱਢਤਾ ਹੱਥੋਂ। ਉਹ ਗਏ ਸੀ ਕਿਤੇ ਕੁੜੀ ਵੇਖਣ, ਕੁੜੀ ਪਸੰਦ ਆ ਗਈ, ਉਹ ਕਹਿੰਦੇ ਜੀ ਅਸੀਂ ਇੱਥੇ ਹੀ ਅਹ, ਚੁੰਨੀ ਚੜਾ ਕਰਕੇ ਲੈ ਕੇ ਆ ਗਏ ਆ।
ਅੱਛਾ।
ਹਾਂ।
ਹਾਏ। ਨੀ ਮੈਂ ਤੇ ਕੋਈ ਹਿਸਾਬ ਲਾਇਆ ਸੀ ਤੇ ਮੈਂ ਇੰਨੀ ਖੁਸ਼ ਸਾਂ, ਮੈਂ ਕਿਹਾ ਕੁੜੀ ਕਹਿੰਦੀ ਆ ਨੂੰਹ ਉਹਨਾਂ ਦੀ ਵੀ ਉਹ ਮੁੰਡਾ ਪੈਰ ਬੰਨੇ ਵਾਲਾ ਹੈ।
ਹੂੰ। ਹੂੰ।
ਤੇ ਮੈਂ ਕਿਹਾ ਚੱਲ ਆਪਾਂ ਨਾ ਇਹ ਪੈਸੇ ਲਵਾਂਗੇ ਉਹਦੇ ਕੋਲੋਂ ਥੋੜੇ ਜਿਹੇ ਪੈਸੇ ਲੈ ਕੇ ਤੇ ਸਿਆਲ ਤੇ ਲੰਘਾਵਾਂਗੇ, ਇੰਨੇ ਦੇ ਮੰਗਰ ਕਹਿ ਦਾਂਗੇ ਆ ਆ ਕੁੜੀ, ਹੈਨਾ, ਇਸ ਤਰ੍ਹਾਂ ਕਰਕੇ।
ਨਹੀਂ ਆਂਟੀ, ਉਹ ਗੱਲ ਹੀ ਨਹੀਂ ਬਣੀ ਹੈਗੀ। ਮੈਂ ਤਾਂ ਸਗੋਂ ਖੁਦ ਆਪ ਬੜੀ ਕਾਹਲੀ ਸੀ, ਮੈਂ ਕਿਹਾ ਚੱਲ ਇਹਦਾ ਕਰਾ ਦਾਂਗੇ, ਨਾਲੇ ਇਹਦੀ ਜਾਨ ਸੌਖੀ।
ਮੁੰਡਾ ਕਰਾਵਾਂਗੇ, ਮੈਂ ਕਿਹਾ ਕਰਾਵਾਂਗੇ ਤੇ ਜਦੋਂ ਕਰਾਵਾਂਗੇ ਹੀ।
ਹਾਂ।
ਹੁਣ ਮੈਨੂੰ ਨਾ ਥੋੜੀ ਜਿਹੀ ਲੋੜ ਸੀਗੀ ਤੇ ਮੈਂ ਕਿਹਾ ਚੱਲ ਕਹਿੰਦੇ ਆ ਵੀ ਚੱਲ ਪੰਜਾਹ ਕੁ ਹਜ਼ਾਰ ਰੁਪਏ, ਪੰਜਾਹ ਦੀ ਕਰ ਦਿੰਦਾ ਮਦਦ, ਚੱਲ ਹੈ।
ਹੂੰ।
ਨਾ ਆਂਟੀ, ਉਹਦਾ ਤੇ ਵਿਆਹ ਹੋ ਗਿਆ, ਸਗੋਂ ਮੈਂ ਹੋਰ ਕੋਈ ਰਿਸ਼ਤਾ ਭਾਲਦੀ ਆ। ਮੈਂ ਕਿਹਾ ਇਹਦੀ ਵੀ ਜਾਨ ਸੌਖੀ ਹੋ ਜੂਗੀ, ਮੇਰੀ ਵੀ ਸੌਖੀ ਹੋ ਜੂਗੀ।
ਤੇਰੇ ਕੋਲ ਨੀ ਹੈਗੇ ਥੋੜੇ ਬਹੁਤੇ ਪੈਸੇ?
ਨਾ ਆਂਟੀ, ਮੇਰੇ ਕੋਲ ਨਹੀਂ ਆ।
ਨੀ ਤੈਨੂੰ ਸਾਰੀ ਘਰ ਦੀ ਕਰਤਾ ਧਰਤਾ ਤੇ ਤੂੰ ਏਂ।
ਹੂੰ ਨਾ ਨਾ ਆਂਟੀ, ਮੇਰੇ ਕੋ ਕਿੱਥੇ ਪੈਸੇ, ਜੋ ਕੁਛ ਹੈ ਮੇਰੀ ਸੱਸ ਕੋ ਆ।
ਨਹੀਂ, ਕਰਤਾ ਧਰਤਾ ਤੇ ਤੂੰ ਹੀ ਹੈ।
ਹੂੰ ਨਾ ਆਂਟੀ, ਪੈਸੇ ਨਹੀਂ ਆ ਮੇਰੇ ਕੋ।
ਚੱਲ ਤੂੰ ਨਾ ਆਪਣੇ ਪੇਕਿਆਂ ਦੇ ਉੱਥੇ ਤੇ ਬੜੇ ਤੇਰੇ ਪੇਕਿਆਂ ਦੇ ਸਾਰੇ ਜ਼ਿਮੀਂਦਾਰ ਨੇ, ਤਕੜੇ ਨੇ।
ਹੂੰ।
ਹੈ, ਇਹਨੂੰ ਇਹਦੇ ਆਪਾਂ ਲਾਉਂਦੇ ਆ ਮਗਰ।
ਕੋਈ ਨਾ ਕੋਈ ਤੇ ਮੁੰਡਾ ਵੇਖਣੀ ਆ, ਕੁਛ ਨਾ ਕੁਛ ਕਰਨੇ ਆ।
ਹਾਂ।
ਤੇ ਕੋਈ ਨਾ, ਜਿਹੜੇ ਤੁਸੀਂ ਪੈਸੇ ਮੇਰੇ ਤੋਂ ਮੰਗਦੇ, ਕਿਤੇ ਨਾ ਕਿਤੇ ਜੁਗਾੜ ਲਗਾ ਦੂੰਗੀ ਮੈਂ।
ਨਹੀਂ ਜੁਗਾੜ ਅੜ ਗਿਆ ਨਾ ਕਰ, ਹਫਤੇ ਕੁ ਚ ਲਾ ਜੁਗਾੜ।
ਹਾਂ।
ਤੂੰ ਕੀ ਕਰ ਵੀ ਇਹ- ਇਹ- ਇਹਨੂੰ ਇਹਨੂੰ ਆਪਾਂ ਇੱਕ ਦਿਨ ਲਿਜਾਈਏ ਤਿਆਰ ਕਰਕੇ ਤੇਰੇ ਪੇਕਿਆਂ ਦੇ ਪਿੰਡ।
ਹੂੰ ਹੂੰ। ਮੰਨੂਗੀ ਮੇਰੀ ਸੱਸ? ਮੰਨੂਗੀ?
ਨਹੀਂ, ਸੱਸ ਨੂੰ ਤੂੰ, ਸੱਸ ਤੇਰੀ ਕਿਵੇਂ ਨਾ ਮੰਨੂਗੀ?
ਲੈ ਮੈਂ ਸੋਚਦੀ।
ਨਹੀਂ, ਤੂੰ ਕਹੀ ਮੰਮੀ, ਥੋੜੇ ਜਿਹੇ ਦਿਨ ਕਹੀ, ਮੰਮੀ ਮੈਂ ਨਾ ਉੱਥੇ ਜਾਣਾ ਆ ਪਿੰਡ ਤੇ ਮੈਂ ਲੈ ਜਾ ਸੰਦੀਪ ਨੂੰ ਨਾਲ ਹੈ।
ਹੂੰ।
ਤੂੰ ਮੈਨੂੰ ਕਹਿ ਛੱਡੀ, ਤੁਸੀਂ ਇਧਰੋਂ ਚੜ ਜਾਓਗੇ, ਮੈਂ ਮੰਗਰੇ ਹੀ ਮੈਂ ਚੜ ਜੂੰਗੀ ਹੈ, ਤੇ ਤੁਸੀਂ ਨਾ ਚੜ ਜਿਓ, ਤਾਂ ਆਪਾਂ ਨਾ ਉਸੇ ਨੂੰ ਤਿਆਰ ਸ਼ਿਆਰ ਕਰਾ ਤੇਰੇ ਪੇਕਿਆਂ ਦੇ ਪਿੰਡ ਲੈ ਕੇ ਚੱਲਾਂਗੇ।
ਪਰ
ਹੈਂ,
ਚੱਲ ਠੀਕ ਹੈ, ਮੈਂ ਆਪਣੀ ਸੱਸ ਨੂੰ ਗੱਲਾਂ ਵਿੱਚ ਲਿਆਉਂਗੀ, ਠੀਕ ਹੈ?
ਆਹੋ।
ਤੇ ਉਹ ਗੱਲਾਂ ਵਿੱਚ ਆ ਗਈ, ਮੈਨੂੰ ਕਰ ਲੂੰਗੀ ਨਾਲ ਤਿਆਰ।
ਇਹ ਨਾ ਉੱਥੇ ਤੂੰ ਕਵੀ ਆ ਮੇਰੀ ਨਨਾਣ ਆ ਵੀ ਇਹਦੀ ਉੱਥੇ ਬਣਦੀ ਕੋਨੀ ਗੀ, ਨਿਆਣੇ ਆ ਨਿਆਣੇ ਅਸੀਂ ਤਾਂ ਕੋਲ ਉਹਨਾਂ ਕੋਈ ਰਹਿਣ ਦੇਣੇ ਨੀ, ਲੈਣੇ ਨੀ ਗੇ ਹੈਂ।
ਹੂੰ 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 ਹੂੰ।
ਤੇ ਇਹਨੂੰ ਨਾ ਆਪਾਂ ਉੱਥੇ ਦਿਖਾ ਕੇ, ਸੌ ਜਾਣੇ ਹੁੰਦੇ ਆ ਲੋੜ ਕੋ, ਕਈ ਵਾਰੀ ਚੜੀ ਚੜੀ ਮੁੰਡੇ ਨੇ ਪੈਂਤੀ ਪੈਂਤੀ ਸਾਲ ਦੇ ਹੁੰਦੇ, ਚਾਲੀ ਚਾਲੀ ਦੇ ਵਿਆਹੇ ਨੀ ਜਾਂਦੇ, ਹੈਨਾ, ਵਿਆਹੇ ਨੀ ਜਾਂਦੇ ਹੈਂ।
ਸਹੀ ਗੱਲ ਹੈ। ਹੂੰ। ਅਰੇ ਮੇਰੀ ਤੇ ਕਾ- ਹਾਂ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਆਪਾਂ ਉਹਨਾਂ ਨੂੰ ਕਵਾਂਗੇ ਤੇ ਮਾੜਾ ਜਿਹਾ ਕੋਈ ਲੱਗ ਜੂਗਾ, ਕਹਿ ਦੂਗਾ ਨਾ ਤਕੜੇ ਤਕੜੇ ਜ਼ਿਮੀਂਦਾਰ ਨੇ ਹੈਂ, ਬਾਣੀਏ ਵੀ ਨੇ ਹੈਂ, ਤੇ ਮ- ਕਈ ਵਾਰੀ ਹੁੰਦੇ ਆ ਬਾਣੀਆਂ ਕੋ ਬੜਾ ਪੈਸਾ ਹੁੰਦਾ।
ਹੂੰ। ਸਹੀ ਗੱਲ ਹੈ, ਹਾਂ ਆਂਟੀ। ਹੋਊਗਾ ਹੋਊਗਾ, ਨਹੀਂ ਹੋਊਗਾ ਤੇ ਕੁਛ ਨਹੀਂ ਹੋਊਗਾ, ਚੱਲ ਤੇਰੀ ਲੋੜ ਵੀ ਪੂਰੀ ਕਰ ਦੂੰਗੀ।
ਕਰਨਾ ਥੋੜਾ ਆ, ਕਰਨਾ ਥੋੜਾ ਆ, ਆਪਾਂ ਨੂੰ ਕੀ ਖੇਚਲ ਪਈ ਆ।
ਕਰਨਾ ਥੋੜੀ, ਛੇ ਮਹੀਨੇ ਰੱਖਣਾ ਬਸ, ਠੰਡ ਠੰਡ ਟਪਾ ਜਾਵੇ ਤੇ ਜਾਵੇ।
ਛੇ ਮਹੀਨੇ ਠੰਡ ਤੂੰ ਠੰਡ ਠੰਡ ਚ ਤੂੰ ਕਾ ਸਾਰਾ ਕੰਮ ਕਰਵਾ ਲਾ, ਆਪਾਂ ਉਧਰ ਵੀ ਉਹਨਾਂ ਨੂੰ ਝਲਕ ਜੀ ਦੇ ਛੱਡਣੀ ਹੈ, ਹੈਨਾ।
ਹੂੰ। ਸਹੀ ਗੱਲ ਹੈ, ਉਧਰੋਂ।
ਤੇ ਉਹ ਮੁੰਡਾ ਜਿਹੜਾ ਜਿਹੜਾ ਕੋਈ ਕਰਾਉਣ ਵਾਲਾ ਕਹਿੰਦਾ ਵੀ ਪੱਚੀ ਹਜ਼ਾਰ ਦੀ ਭਾਈ ਸਾਡੀ ਮਦਦ ਕਰੋ ਤੇ ਹੈ, ਤੇ ਮੁੜ ਕੇ ਮੁੜ ਕੇ ਫਿਰ ਕਹਾਂਗੇ ਫਿਰ ਥੋੜੇ ਜਿਹੇ ਹੋਰ ਦਿਓ, ਸਾਡੀ ਮਦਦ ਕਰੋ।
ਸਹੀ ਗੱਲ ਹੈ। ਹਾਂ, ਉਹ ਆਪ ਹੀ ਪਿੱਛੇ ਹਟ ਜਾਣਾ ਉਹਨਾਂ ਨੇ।
ਕੋਈ ਨਾ ਆ ਮੁੜ ਕੇ ਜਦੋਂ ਮੁੜ ਕੇ ਕਹਿਣਗੇ, ਕਹਾਂਗੇ ਹੁਣ ਕੁੜੀ ਨਹੀਂ ਮੰਨਦੀ ਤੇ ਕੀ ਕਰੀਏ, ਚਲੀ ਗਈ ਸਹੁਰਿਆਂ ਨੂੰ।
ਹਾਂ। ਆਹੋ, ਕਵਾਂਗੇ ਵੀ ਉਹਨਾਂ ਦਾ ਸਮਝੌਤਾ ਹੋ ਗਿਆ। ਹਾਂ, ਸਹੀ ਗੱਲ ਹੈ।
ਐ ਤਾਂ ਦੁਨੀਆ ਤੇ ਚੱਲਣ ਹੀ ਦਿਆ। ਉਹ ਕਹਿਣਗੇ ਨਾ ਭਾਈ ਤੁਸੀਂ ਸਾਡੇ ਕੋਲ ਪੈਸੇ ਲੈ ਲਏ, ਕਹਾਂਗੇ ਭਾਈ ਉਹ ਮੰਨੀ ਕੋ ਨਹੀਂ, ਚਲੀ ਗਈ ਸਹੁਰਿਆਂ ਨੂੰ, ਦੇ ਦਾਂਗੇ ਜਦੋਂ ਹੋਣਗੇ।
ਹਾਂ, ਸਹੀ ਗੱਲ ਹੈ। ਨਾਲੇ ਪਤਾ ਆਂਟੀ, ਮੇਰੇ ਆਉਣ ਵਾਲਾ ਭਰਾ ਦਾ ਵੀ ਵਿਆਹ, ਆਪੇ ਘਰ ਰਹੂਗੀ, ਸਾਰਾ ਮੇਰਾ ਘਰ ਸਾਂਭਿਆ ਰਹੂਗਾ।
ਨਾ ਹਾਂ, ਤੇਰੇ ਭਰਾ ਦਾ ਵੀ ਵਿਆਹ ਆ? ਤੇ ਫੇਰ ਭੈਣੇ ਤੈਨੂੰ ਵੀ ਤੇ ਲੋੜ ਆ ਧੀਏ।
ਹਾਂ, ਮੇਰੇ ਭਰਾ ਦਾ ਵਿਆਹ।
ਹਾਂ, ਨੀ ਰਾਲ ਰਹਿ ਕੇ ਕਰਾਂਗੇ।
ਮੇਰੀ ਲੋੜ ਦੀ ਨੀ।
ਪਤਾ ਜਦ ਜਦੋਂ ਲੈ ਲਏ ਪੈਸੇ ਆਪਾਂ ਕਰਾਉਣਾ ਨੀ ਇਹਦਾ, ਲਿਜਾਣਾ ਇਹਨੂੰ ਇਹਦੇ ਸਹੁਰਿਆਂ ਨੇ, ਇਹਨੇ ਕਰਾਉਣਾ ਨੀ।
ਹਾਂ ਹਾਂ, ਮੇਰੀ ਲੋੜ ਦੀ।
ਉਹ ਕਹਿਣਗੇ ਨਾ ਭਾਈ ਤੁਸੀਂ ਸਾਡੇ ਕੋਲ ਸਾਡੇ ਪੈਸੇ ਖਾਦੇ, ਤੁਸੀਂ ਸਾਡੇ ਦਿੰਦੇ ਨੀ।
ਹਾਂ,
ਕਹਿੰਦੇ ਉਹ ਨੀ ਹੁਣ ਮੰਨਦੀ।
ਆਹੋ, ਨਾਲੇ
ਹਾਂ, ਜਦੋਂ ਹੋਣਗੇ ਤੁਹਾਡੇ ਵਾਪਸ ਕਰ ਦਾਂਗੇ, ਲੱਕੇ ਨੇ ਕਰਨੇ ਵਾਪਸ।
ਕਿਤੇ ਨਾ ਹੋਵੇ ਕਿਤੇ ਸਾਡੇ ਹੀ ਮਗਰ ਕੋਈ ਪੈ ਜਾਵੇ।
ਕੋਈ ਨੀ ਪੈਂਦਾ ਨੀ, ਬਸ ਇਤਨੇ ਕਹਿ ਕੇ ਮੁੜ ਕੇ ਫੋਨ ਨੰਬਰ ਦੇ ਆਵਾਂਗੇ, ਅਮੀਰਾ ਦੇ ਆਵਾਂਗੇ।
ਹੋਰ ਕੀ। ਹਾਂ, ਤੇ ਮੈਂ ਮੇਰੀ ਗੱਲ ਸੁਣ।
ਮੈਂ ਕਹਿੰਦੀ ਰਵਾਂਗੀ ਹੈਲੋ, ਕੋਈ ਨੀ ਤੇਰਾ ਹੋਰ ਵੇਖਾਂਗੇ, ਕੋਈ ਨੀ ਤੈਨੂੰ ਦੇ ਦਾਂਗੇ।
ਹੂੰ।
ਚਲ ਇਸ ਤਰ੍ਹਾਂ ਕਰਦੇ ਕਰਕੇ ਮੁੜ ਕੇ ਮੈਂ ਕਹਿ ਦੇਣਾ, ਮੁੜ ਕੇ ਮੈਂ ਬਲੈਕ ਲਿਸਟ ਚ ਆਪਣੀ ਨੂੰਹ ਕੋਲ ਪਵਾ ਦੇਣਾ, ਲੈ ਲੱਗਾ ਰਹੋ।
ਚੱਲ ਮੇਰੀ ਗੱਲ ਸੁਣ। ਠੀਕ ਹੈ, ਬਲਾਕ ਲਿਸਟ। ਮੇਰੀ ਗੱਲ ਸੁਣ, ਨੰਬਰ ਮੇਰਾ ਨਹੀਂ ਦੇਣਾ ਕਿਤੇ।
ਨਾ ਤੇਰਾ ਕਾਹਨੂੰ ਦੇਣਾ?
ਮੇਰਾ ਨਹੀਂ ਦੇਣਾ।
ਨੀ ਤੇਰਾ ਦੇਤਾ ਤਾਂ ਨਾ ਕਿਹੜਾ ਤੂੰ ਹੀ ਕਰਾ।
ਉਹ ਨਾ, ਮੇਰੀ ਗੱਲ ਸੁਣ, ਅਹ ਮੇਰਾ ਨੰਬਰ ਨਹੀਂ ਦੇਣਾ, ਜਿੱਥੇ ਦੇਣਾ ਆਪਣਾ ਨੰਬਰ ਦੇਈਂ, ਠੀਕ ਹੈ।
ਨਹੀਂ, ਮੈਂ ਦਊਂਗੀ, ਮੈਨੂੰ ਸਾਰਾ ਪਤਾ। ਅੱਗੇ ਮੈਂ ਕਿਸੇ ਦਾ ਕਰਾਇਆ, ਕਿਸੇ ਕੁੜੀ ਆਈ ਸੀ ਇਸ ਤਰ੍ਹਾਂ, ਮੁੜ ਕੇ ਕੁੜੀ ਚਲੀ ਗਈ ਸਹੁਰਿਆਂ ਨੂੰ, ਉੱਥੋਂ ਲਿਆ ਲੱਖ ਰੁਪਈਆ।
ਹਾਂ ਹਾਂ, ਅੱਛਾ। ਲੈ ਆਂਟੀ, ਤੂੰ ਚੀਜ਼ ਤੇ ਤੂੰ ਵੀ ਬੜੀ ਚਾਲੂ ਹੈ, ਹੈਨਾ?
ਹੈਂ, ਆਹੋ, ਲੱਖ ਲੱਖ ਰੁਪਈਆ ਲਿਆ।
ਹਾਂ
ਕੁੜੀ ਇਸ ਤਰ੍ਹਾਂ ਵਿਖਾਉਂਦੇ ਵਿਖਾਉਂਦੇ ਰਹੇ, ਮੁੜ ਕੇ ਉਹ ਕਹੇ ਆਂਟੀ ਤੂੰ ਮੇਰੇ ਕੋਲ ਪੈਸੇ ਲੈ ਲਏ ਆ।
ਹਾਂ ਹਾਂ
ਮੈਂ ਕੋਈ ਨਾ ਮੁੰਡਿਆ, ਮੈਂ ਉਹ ਕੁੜੀ ਮੰਨਦੀ ਨੀ ਗੀ, ਕੋਈ ਨਾ ਮੁੰਡਿਆ ਤੇਰੇ ਹੋਰ ਵੇਹਨੀ ਆ।
ਹਾਂ ਹੂੰ ਹਾਂ,
ਕਰਦੇ ਕਰਦੇ ਆਪੇ ਹਟ ਗਿਆ ਫੋਨ ਕਰ। ਉਹਨੇ ਕਿਹਾ ਲੈ ਹੁਣ ਨੀ ਮਿਲਦਾ।
ਚੱਲ ਠੀਕ ਹੈ। ਤਾਂ ਹੀ ਤੇ ਮੈਂ ਕਹਿੰਨੀ ਆਂਟੀ ਮੈਨੂੰ ਚਾਲੂ ਲੱਗਦਾ ਹੈ ਤੇ ਮੈਂ ਪਛਾਣ ਲਿਆ ਸੀ। ਮੈਂ ਕਿਹਾ ਆਂਟੀ ਨਾਲ ਸੈਪਰੇਟ ਗੱਲ ਕਰਨੀ ਪੈਣੀ ਆ।
ਆਹੋ ਆ ਆਹੋ, ਚੱਲ ਚੱਲ ਨਾ ਹੁਣ ਆ ਨਾ ਜਾਣ ਉੱਤੇ, ਆ ਆ ਆ ਨਾ ਜਾਣ, ਸੁਣ ਲੈਣੀ ਆ।
ਚੱਲ ਠੀਕ ਹੈ, ਆਉਣ ਵਾਲੀ ਆ, ਚੱਲ ਨੀ ਚੱਲ, ਚਲੋ ਠੀਕ,
ਬਸ ਤੂੰ ਇਹੋ ਰੱਖ ਆਪਣੇ ਲੜਾਈ ਇਹਨੂੰ ਲੈ ਕੇ ਤੇਰੇ ਪੇਕਿਆਂ ਨੂੰ।
ਚੱਲਾਂਗੇ। ਕੋਈ ਨਾ ਆਂਦੀ ਮੇਰੀ ਸੱਸ, ਕਿਸੇ ਗੱਲਾਂ ਵਿੱਚ ਲਿਆਉਣੀ ਆ ਉਹਨੂੰ, ਕੁਛ ਕਰਦੀ ਆ।
ਆਹੋ ਠੀਕ ਹੈ ਠੀਕ ਹੈ, ਤੂੰ ਮੇਰੀ ਮੇਰੀ ਤੂੰ ਤੇਰੇ ਭਰਾ ਦਾ ਵੀ ਵਿਆਹ ਸੌਖਾ ਵੇਖਿਆ ਜਾਊਗਾ।
ਹਾਂ, ਵੇਖਣਾ ਮੇਰੇ ਭਰਾ ਦਾ ਵਿਆਹ, ਕਾਰਡ ਦੇ ਦਾਂਗੀ ਫਿਰ ਅੱਜ।
ਮੈਂ ਵੇਖ ਲਾਂਗੇ। ਆ ਕਾਰਡ ਦੇ ਦੀ ਤੇ ਪਹਿਲੇ ਪੈਸਿਆਂ ਦਾ ਜੁਗਾੜ ਕਰਾ।
ਪੈਸੇ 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 ਹੀ ਕਰਦੀ ਰਹਿੰਦੀ ਆਂਟੀ ਬਸ।
ਨੀ ਹਾਏ ਤੇ ਫਿਰ
ਹੁਣ ਥੋੜਾ ਜਿਹਾ ਸਬਰ ਕਰਨਾ ਹੀ ਪੈਣਾ। ਹੁਣ ਇਹ ਥੋੜੀ ਆ ਮੈਂ ਕਿਤੇ ਵੀ ਰੱਖੇ ਆ ਪੈਸੇ ਤੇ ਆ ਦੇ ਦਾਂਗੀ ਕੱਢ ਕੇ ਪੈਸੇ ਬਸ।
ਨਹੀਂ ਆਪਾਂ ਤੇ ਚੱਲ ਗਏ ਨਾ, ਆਪੇ ਹੋ ਜਾਣਾ, ਮੈਨੂੰ ਪਤਾ ਹੈ, ਮੈਂ ਆਪੇ ਕਹਿ ਲੈਣਾ ਸਾਹਿਬ।
ਹੂੰ, ਚੱਲ ਠੀਕ ਹੈ, ਚੱਲ ਨੀ ਸੱਸ ਆਉਣ ਵਾਲੀ ਆ, ਚੱਲ ਠੀਕ ਹੈ, ਠੀਕ ਹੈ, ਜਾ। ਹਾਏ ਹਾਏ, ਮਸਾਂ ਹੀ ਮਗਰੋਂ ਲਾਇਆ। ਇਹ ਤੇ ਬੜੀ ਤੇਜ਼ ਬੁੜੀ ਆ, ਇੰਨਾ ਬੋਲਦੀ, ਇੰਨਾ ਬੋਲੀ ਜਾਂਦੀ ਆ, ਪੈਸੇ ਪੈਸੇ ਕਰੀ ਜਾਂਦੀ, ਜਿੱਦਾਂ ਇਹਨੇ ਤੇ ਮੇਰੇ ਤੋਂ ਹੀ ਕਢਾਣੇ ਹੁੰਦੇ ਆ ਪੈਸੇ। ਮੈਨੂੰ ਗੱਲਾਂ 'ਚ ਲੈ ਕੇ ਆਂਦੀ ਸੀ, ਪੈਸੇ ਤੂੰ ਦੇ ਦੇ, ਦਿੰਨੀ ਆ ਤੈਨੂੰ ਪੈਸੇ ਮੈਂ।
ਹੱਸੀ ਨਾ ਉਹ ਵੀ ਹੱਸਦੀ।
ਹਾਂ, ਤੂੰ ਮੈਨੂੰ ਖਾਣ ਨੂੰ ਫਿਰਨੀ ਆ, ਮੈਂ ਤੈਨੂੰ ਫਿਰਨੀ ਆ। ਮੈਨੂੰ ਗੱਲਾਂ 'ਚ ਲਿਆਂਦੀ ਆ। ਦੇਖੀ ਭਾਬੀ ਨੇ ਕਮਾ ਦੇਣੀ ਇਹਦੀ ਵੀ ਚਾਬੀ, ਰਾਜ ਕਰੂਗੀ ਭਾਬੀ।
ਵੀਰ।
ਓਏ ਆ ਭੈਣ ਆ ਪੁੱਤ ਰਾਜੀ ਏ?
ਆਹੋ, ਚਾਹ ਪਾਣੀ ਪੀਤਾ ਸੀ?
ਚਾਹ ਪਾਣੀ ਪੀਤਾ, ਤੂੰ ਤਾਂ ਘਰ ਹੀ ਨਹੀਂ ਮਿਲਦੀ।
ਨੋਵਾਂ ਨੇ ਮੇਰੀਆਂ ਨੇ ਚਾਹ ਪਾਣੀ ਪਿਆਇਆ।
ਬੱਚਿਆਂ ਨੇ ਤੇ ਪਿਆ, ਤੂੰ ਤਾਂ ਨਹੀਂ ਨਾ ਘਰ। ਚਲੋ ਜਿੰਨਾ ਚਿਰ ਉਹ ਜਿੰਨਾ ਚਿਰ ਭਾਈ ਜੀਨੇ ਆ ਮਿਲਣੇ ਗਿਲਣੇ ਆ, ਕੋਈ ਬੱਚਿਆਂ ਦਾ ਕੀ ਪਤਾ।
ਉਹ ਪਤਾ ਕੀ ਆ ਵੀਰ, ਮੈਂ ਘਰ ਕਿਹੜੀ ਗੱਲੋਂ, ਆਹੋ ਪਤਾ ਕੀ ਮੈਂ ਕਿਹੜੀ ਗੱਲੋਂ ਨੀ ਕੀ ਘਰ ਬਹਿੰਦੀ ਹੈ।
ਹਾਂ।
ਤੂੰ ਮੈਨੂੰ ਦੱਸ, ਮੈਂ ਨਾ ਵਿਆਹ ਆ ਗਿਆ, ਵਹੁਟੀ ਦੇ ਵੀ ਆ ਗਿਆ ਵਿਆਹ, ਅੱਗੋਂ ਹੋਰ ਵੀ ਵਿਆਹ ਆ ਗਿਆ, ਤੇ ਮੈਂ ਨਾ ਮੈਂ ਰਿਸ਼ਤੇ ਰੁਸ਼ਤੇ ਕਰਾਉਣੀ ਆ, ਤੇ ਮੈਂ ਕਹਿ ਦੇਣੀ ਆ ਰਿਸ਼ਤਿਆਂ ਵਾਲਿਆਂ ਨੂੰ ਮੈਨੂੰ ਵੀਹ ਹਜ਼ਾਰ ਰੁਪਈਆ ਪਹਿਲੋਂ ਦੇ, ਪੱਚੀ ਪਹਿਲੋਂ ਦੇ, ਹੈਂ ਇਸ ਤਰ੍ਹਾਂ ਕਰਨਾ ਤੇ ਮੈਂ ਨਾ ਪੰਜਾਹ ਕੁ ਹਜ਼ਾਰ ਦਾ ਇੰਤਜ਼ਾਮ ਕਰਨਾ।
ਹੂੰ। ਅੱਛਾ, ਤੇ ਗੁਰੂ ਕੋਲ ਮੰਗ ਖਾਂ,
ਤੁਹਾਡੇ ਕੋਲ ਵੀ ਫਿਰ ਜਾਣਾ ਉੱਥੇ। ਆਹ ਗੁਰੂ ਕੋਲੋਂ ਵੀ ਮੰਗੇ, ਗੁਰੂ ਇਸ ਤਰ੍ਹਾਂ ਉੱਤਰ ਕੇ ਥੋੜਾ ਨਾ ਪੈਸੇ ਦਿੰਦਾ ਗੁਰੂ।
ਅਰਦਾਸ ਕਰੀਏ ਤੇ ਮਿਲ ਜਾਂਦਾ ਹੈ।
ਨਹੀਂ ਵੀਰ, ਉਹ ਕਹਿੰਦਾ ਕੋਈ ਆਨਾ ਬਹਾਨਾ ਲਾਉਂਦਾ ਹੁੰਦਾ ਆ, ਤੇ ਤਾਂ ਕਰਕੇ ਉਹ ਕਹਿੰਦਾ ਵੀ ਚੱਲ ਤੂੰ ਜੁਗਾੜ ਕਰ, ਮੈਂ ਤੇਰਾ ਪੂਰਾ ਕਰੂੰਗਾ, ਆਹ ਕਹਿੰਦਾ ਹੀ ਗੁਰੂ।
ਹਾਂ, ਚਲੋ ਹੀਲਾ ਵਸੀਲਾ ਤੇ ਹੁੰਦਾ ਹੀ ਹੈ। ਹਾਂ, ਇਹ ਹੀਲਾ ਵਸੀਲਾ ਤੇ ਹੁੰਦਾ।
ਹਾਂ ਅੱਛਾ ਚੱਲ ਇੱਕ ਮਿੰਟ ਠੁੱਕ ਜਾ। ਹੈਲੋ, ਹਾਂਜੀ ਸਤਿ ਸ੍ਰੀ ਅਕਾਲ ਜੀ, ਕਿੰਨੇ ਪੈਸੇ ਲਿਆਏ ਹੋ? ਆਈ ਵੀਰ ਮੈਂ ਪੈਸਿਆਂ ਦਾ ਫੋਨ ਆ ਗਿਆ, ਮੈਂ ਪੈਸਿਆਂ ਦਾ ਫੋਨ ਕਿੰਨੇ ਨੇ?
ਉਹ ਬਹਿ ਜਾ ਬਹਿ ਜਾ, ਪੈ ਪੈ।
ਚਲੋ ਅੱਛਾ ਅੱਛਾ, ਜਿੰਨੇ ਤੁਹਾਡੇ ਕੋਲ ਬਣਦੇ ਨੇ ਉਹਨੇ ਕਰ ਦਿਓ, ਕੁਛ ਥੋੜੇ ਵੀ ਮੈਨੂੰ ਦੇ ਦਿਓ। ਹਾਂ ਕੁੜੀ ਮੈਂ ਤਿਆਰ ਕੀਤੀ ਵਿਆਹ ਕਰਾ ਦੂੰਗੀ ਰਿਸ਼ਤਾ, ਉਹ ਚੁੰਨੀ ਚੜਾਉਣ ਆਇਓ ਤੁਸੀਂ ਬਸ।
ਹੂੰ, ਚਲੋ ਜੀ ਚਲੋ ਜੀ, ਇਹਦੇ ਕੁੜੀ ਰਿਸ਼ਤੇ ਵਾਲੇ, ਹਾਂ ਰਿਸ਼ਤੇ ਕਰਾਉਂਦੀ ਹੈ।
ਆ ਵੀ ਮੈਂ ਰਿਸ਼ਤਾ ਕਰਾਉਣੀ ਨਹੀਂ ਆ ਨਾ, ਫਿਰ ਪੈਸੇ ਕੁਛ ਮੈਂ ਪਹਿਲੋਂ ਲੈਣੀ, ਪਹਿਲੋਂ ਪੈਸੇ ਲੈਣੀ।
ਉਹ ਹੂੰ,
ਕੋਈ ਨਾ ਕੋਈ ਨਾ, ਬਾਅਦ ਚ ਜਦੋਂ ਹੋਣਗੇ ਦੇ ਦਿਓ ਤੁਸੀਂ ਨਾ, ਪੱਚੀ ਤੀਹ ਹਜ਼ਾਰ ਦਾ ਇੰਤਜ਼ਾਮ ਮੈਨੂੰ ਕਰ ਦਿਓ ਤੇ ਮੈਂ ਕੁੜੀ ਤੁਹਾਨੂੰ ਦਿਖਾ ਦੂੰਗੀ।
ਚਲੋ ਜੀ।
ਹਾਂ ਹਾਂ ਠੀਕ ਹੈ ਠੀਕ ਹੈ।
ਪੈਸੇ ਪੈਸੇ ਨਾ ਕਰਿਆ ਕਰ, ਰੱਬ ਦਾ ਨਾਮ ਵੀ ਲਿਆ ਕਰ।
ਆਈ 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 ਵੀ ਆਈ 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 ਤੇ ਰੱਬ ਦਾ ਨਾਮ ਹੀ ਲੈਣੀ ਹੁੰਦੀ ਆ।
ਹਮ, ਅਰੇ ਚਲੋ,
ਆਈ ਮੈਂ ਆਈ ਆ, ਮੇਰਾ ਭਰਾ ਆਇਆ ਨਾ ਤੇ ਮੈਨੂੰ ਪੁੱਛਿਆ, ਭਰਾ ਕਹਿੰਦੇ ਆ ਰੱਬ ਦਾ ਨਾਮ ਵੀ ਲਿਆ ਕਰ, ਤੇ ਮੈਂ ਕਿਹਾ ਮੈਂ ਰੱਬ ਦਾ ਵੀ ਨਾਂ ਲੈਣੀ ਆ, ਤੀਹ ਕੁ ਹਜ਼ਾਰ ਦੇ ਦਿਓ।
ਸ਼ੁਕਰ ਹੈ, ਸ਼ੁਕਰ ਹੈ। ਮਹਾਰਾਜ ਭਲਾ ਕਰੇ।
ਆਹੋ ਠੀਕ ਹੈ ਠੀਕ ਹੈ।
ਹਮ, ਚਲੋ ਜੀ।
ਆਈ ਮੈਂ ਮੁੜ ਕੇ ਨਾ ਜਦੋਂ ਕੁੜੀ ਵੀ ਆਪਾਂ ਆਓਗੇ ਨਾ ਚੁੰਨੀ ਚੜਾਉਣ, ਬਾਅਦ ਚ ਲੈ ਲਾਂਗੇ ਆਪਾਂ ਕੁਝ ਘੁੰਮਣ ਡਿਆ।
ਹਾਂ,
ਠੀਕ ਹੈ।
ਚਲੋ ਮਹਾਰਾਜ।
ਫਿਰ ਦੇਖਨੇ ਆ ਹੋਰ ਕੀ ਹਿਸਾਬ ਕਿਤਾਬ ਆ ਘਰ ਦਾ।
ਕੱਪੜੇ ਤੈਅ ਕਰ।
ਹਾਂ, ਕੱਪੜੇ ਤੈਅ ਮਾਰ ਦੇ।
ਭਾਬੀ, ਮੈਨੂੰ ਇੱਕ ਗਲਾਸ ਪਾਣੀ ਦਾ ਦੇ ਦਿਓ।
ਬੜਾ ਜ਼ਿਆਦਾ ਕੰਮ ਕਰ ਆਈ ਹੈ ਤੂੰ ਤੇ।
ਭਾਬੀ, ਸਾਗ ਤੋੜ ਕੇ ਲੈ ਨਾ ਤੇ ਉੱਥੇ ਨਾ ਬੜੀ ਧੁੱਪ ਲੱਗਦੀ ਪਈ ਸੀਗੀ, ਤੇ ਉਦੋਂ ਮੈਂ ਸ਼ਾਲ ਵੀ ਲੈ ਗਈ।
ਹੂੰ। ਅੱਛਾ, ਤੈਨੂੰ ਧੁੱਪ ਲੱਗਦੀ ਆ? ਤੈਨੂੰ ਧੁੱਪ ਲੱਗਦੀ ਆ? ਹਾਂ।
ਭਾਬੀ, ਦਿਓ ਪਾਣੀ।
ਦੇ ਦਿੰਦੀ ਆ। ਇਹਨੇ ਮੈਂ ਇਹਨੂੰ ਪਾਣੀ ਪਿਉ ਅਹ ਇਹਨੇ ਪਾਣੀ ਮੈਨੂੰ ਪਿਉਣਾ ਕਿ ਮੈਂ ਆਰਡਰ ਮਾਰਦੀ ਆ। ਲੈ ਪਾਣੀ।
ਭਾਬੀ, ਇਹ ਕਿੱਦਾਂ ਕਹਿੰਦੇ ਹੋ ਲੈ ਪਾਣੀ? ਓਦਾਂ ਕਹਿ ਦੋ ਲੋ ਸੰਦੀਪ, ਲੈ ਲਓ ਪਾਣੀ।
ਤੇ ਹੋਰ ਕੀ ਕਹੂੰਗੀ? ਛੋਟੀ ਐ ਮੇਰੇ ਨਾਲੋਂ, ਲੈ ਪਾਣੀ ਕਵਾਂਗੀ, ਹੋਰ ਕੀ ਕਵਾਂਗੀ ਤੈਨੂੰ? ਹਾਂ।
ਨਹੀਂ ਭਾਬੀ, ਫਿਰ ਵੀ ਕਿਸੇ ਨੂੰ ਬੁਲਾਈਦਾ ਕਿਸੇ ਤਰੀਕੇ ਨਾਲ, ਲੈ ਪਾਣੀ ਕੀ ਹੁੰਦਾ? ਤੁਸੀਂ ਕਹੋ ਲੋ ਸੰਦੀਪ ਪਾਣੀ।
ਇਹ ਗਲਾਸ ਦੇ, ਗਲਾਸ ਦੇ।
ਰਹਿਣ ਦੋ ਬਸ ਭਾਬੀ, ਨਹੀਂ ਰਹਿਣ ਦੋ ਬਸ।
ਅਰੇ ਦੇ ਤੇ ਸਹੀ, ਗਲਾਸ ਦੇ। ਹਾਂ, ਲਓ ਸੰਦੀਪ ਜੀ ਪਾਣੀ ਪੀ ਲਾ ਹੁਣ।
ਲੈ ਦੇਖ ਲਓ।
ਹਾਂ, ਮੈਨੂੰ ਜੀ ਕਹਿ ਕੇ ਬੁਲਾਓ, ਹੋਰ ਕਿੱਦਾਂ ਬ- ਜਿਵੇਂ ਮੈਂ ਸ਼ੁਰੂ ਤੋਂ ਬੁਲਾਉਣੀ ਉਵੇਂ ਹੀ ਬੁਲਾਣਾ। ਭਾਬੀ ਕਿੱਦਾਂ ਬੁਲਾਉਣੀ, ਤੇਰੀ ਜ਼ਬਾਨ ਬੜੀ ਚੱਲਦੀ ਆ ਹੁਣ।
ਭਾਬੀ, ਇੱਕ ਪਾਣੀ ਮੰਗਿਆ, ਤੁਸੀਂ ਕਿੰਨਾ ਬੋਲਣ ਲੱਗ ਗਏ ਹੋ।
ਹਾਂ, ਚੱਲ ਪੀ ਲਾ। ਪਾਣੀ ਮੰਗਿਆ, ਕਿੰਨਾ ਬੋਲਦੀ ਆ।
ਹਾਂ।
ਹਾਂ, ਕਿੰਨਾ ਬੋਲਦੀ ਆ ਹੁਣ। ਗੱਲਾਂ ਬਾਤਾਂ ਕੀਤੀਆਂ ਹੋਣੀਆਂ ਮਾਂ ਧੀਆਂ ਨੇ ਬਹਿ ਕੇ ਉੱਥੇ। ਥੱਕ ਗਈ ਆ ਮੈਂ, ਧੁੱਪ ਬੜੀ ਸੀ। ਇੰਨੇ ਉੱਥੇ ਉਹ ਆ ਦਰਖਤ ਵੱਡੇ ਵੱਡੇ, ਬਹਿ ਜਾਂਦੀਆਂ ਥੱਲੇ। ਸਾਗ ਵੀ ਤੋੜ ਕੇ ਲਿਆਈ ਆ ਕਿ ਨਹੀਂ?
ਭਾਬੀ, ਉਹ ਵੇਖੋ ਗੱਠ ਬਣ ਕੇ ਰੱਖਿਆ ਹੋਇਆ।
ਤੇ ਉਹਨੂੰ ਸਾਫ਼ ਸੁਫ ਕਿੰਨੇ ਕਰਨਾ ਹੈ? ਧੋ ਬਣਾ ਉਹਨੂੰ, ਸਾਫ਼ ਕਰ। ਉਹ ਤੇਰਾ ਪਿਓ ਬਣਾਊਗਾ ਆ ਕੇ?
ਭਾਬੀ, ਤੁਸੀਂ ਏਦਾਂ ਕਿਉਂ ਬੋਲਦੇ ਪਏ ਹੋ?
ਮੈਨੂੰ ਨੀ।
ਤੇਰਾ ਪਿਓ ਬੜਾ ਹੈਗਾ ਹੈ।
ਹੋਰ ਕੀ ਬੋਲਾਂ?
ਜੇ ਮੈਂ ਇਹੀ ਗੱਲ ਵੀਰੇ ਨੂੰ ਦੱਸਦਾ ਤੇ ਫੇਰ?
ਦਾਦੇ ਦਾਦੇ ਵੀਰੇ ਨੂੰ ਦੱਸਦਾ, ਵੀਰੇ ਨੂੰ ਦੱਸਦਾ, ਡਰ ਮੈਨੂੰ ਡਰਾਉਣੀ ਹੈ। ਵੀਰੇ ਨੂੰ ਦੱਸਦਾ, ਵੀਰੇ ਨੂੰ ਦੱਸਦਾ। ਹਾਂ, ਉਹਨੂੰ ਸਾਗ ਨੂੰ ਲਿਆ ਕੇ ਸੁੱਟਦਾ ਉੱਥੇ। ਹੈਂ, ਤੇ ਤੂੰ ਆਪਣੀ ਜ਼ਿੰਮੇਵਾਰੀ ਸਮਝ ਲੈ, ਇੱਥੇ ਵਿਹਲੇ ਥੋੜੀ ਖਾਣਾ ਹੈ। ਕੰਮ ਕਰ ਆਪਣਾ।
ਬਈ ਤੁਸੀਂ ਬਹੁਤ ਬੋਲਦੇ। ਮੈਂ ਜਿੱਦਣ ਦੀ ਆਈ ਨਾ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਬਰਦਾਸ਼ਤ ਕਰਦੀ ਪਈ ਆ, ਮੈਂ ਤਾਂ ਵੀ ਕੁਛ ਨੀ ਤੁਹਾਨੂੰ ਕਹਿੰਦੀ ਹੈਗੀ।
ਮੈਂ ਵੀ ਦੇਖਦੀ ਆ, ਤੈਨੂੰ ਹੀ ਦੇਖਣ ਦੀ ਆ।
ਕੀ ਦੇਖਦੇ ਭਾਬੀ?
ਮੈਂ ਤੈਨੂੰ ਵੇਖਦੀ ਆ।
ਸਾਰਾ ਕੰਮ ਕੱਲ ਤੁਹਾਡੇ ਪੇਕੇ ਆ, ਇੰਨਾ ਖਲਾਰਾ ਪਿਆ, ਸਾਰਾ ਮੈਂ ਸਾਂਭਿਆ।
ਫਿਰ ਖਾਦਾ ਵੀ ਤੇ ਸੀ ਨਾ ਨਾਲ, ਬਰਾਬਰ ਖਾਦਾ ਨੀ?
ਤੇ ਭਾਬੀ, ਖਾਦਾ ਤੇ ਸਭ ਨੇ ਸੀ, ਕਿਤੇ ਮੈਂ ਸਾਦਾ ਖਾ ਲਿਆ ਸੀਗਾ।
ਹਾਂ, ਹੁਣ ਸਾਗ ਬਣੂਗਾ, ਖਾਣਾ ਨੀ? ਸਾਗ ਬਣੂਗਾ, ਖਾਣਾ ਨੀ? ਮੈਂ ਵੀ ਆਪਣੇ ਘਰ ਦਾ ਕੰਮ ਕਰਦੀ ਹਾਂ। ਮੈਂ ਜਦੋਂ ਪੇਕੇ ਜਾਵਾਂ ਕਰਾਉਣੀ ਆ ਨਾਲ ਆਪਣੀ ਭਰਜਾਈਆਂ ਦੇ ਨਾਲ। ਜੇ ਮੈਂ ਵੀ ਕਰਵਾਉਣੀ ਆ, ਤੂੰ ਨੀ ਕਰਵਾ ਸਕਦੀ? ਉੱਤੋਂ ਕਹਿੰਦੀ ਆ ਮੈਂ ਪ- ਵੀਰੇ ਨੂੰ ਦੱਸੂਗੀ। ਆਹੋ, ਆਪਣੇ ਘਰ ਦਾ ਖਲਾਰਾ ਪਾਇਆ ਹੋਇਆ ਇੱਥੇ ਵੀ ਪਾ ਦੇ ਹੁਣ।
ਭਾਬੀ, ਮੈਂ ਕੱਲ ਥੱਕ ਗਈ। ਭਾਬੀ, ਸਾਡਾ ਘਰ ਜਾ ਕੇ ਦੇਖ ਕਿੰਨਾ ਸਾਫ਼ ਆ।
ਹਮ, ਤੇ ਮੇਰਾ ਨੀ ਸਾਫ਼?
ਤੇ ਤੂੰ ਦੋ ਚਾਰ ਦਿਨ ਚ ਇੰਨਾ ਖਲਾਰਾ ਜਿਹਾ ਪਾ ਦਿੱਤਾ ਘਰ 'ਚ, ਕਰਦੀ ਨਹੀਂ ਆ।
ਭਾਬੀ, ਤੁਸੀਂ ਪਹਿਲਾਂ ਆਪ ਹੀ ਕਰਦੇ ਸੀ ਤੇ ਹੁਣ ਤੁਸੀਂ ਸੁੱਟ ਛੱਡਦੇ ਜੋ, ਇਹ ਕਰੇਗੀ ਤਾਂ ਖਲਾਰਾ ਪਿਆ ਰਹਿੰਦਾ ਹੈ।
ਮੈਂ ਤੇ ਛੇ ਵਜੇ ਉੱਠਦੀ ਆ, ਬੱਚਿਆਂ ਨੂੰ ਸਕੂਲ ਭੇਜ ਭੂਜ ਦੇਨੀ ਆ, ਸਾਰਾ ਕੁਝ ਕੰਮ ਕੁਮ ਜਿੰਨਾ ਮੇਰੇ ਕੋਲ ਨਿਬੜਦਾ ਕਰ ਲੈਂਦੀ। ਬਾਅਦ ਚ ਤੈਨੂੰ ਵੀ ਤੇ ਸ਼ਰਮ ਚਾਹੀਦੀ ਆ, ਜਿਹੜਾ ਚੱਲ ਭਾਬੀ ਨੇ ਇੰਨਾ ਕਰ ਲਿਆ, ਮੈਂ ਕਰ ਲਾ। ਤੂੰ ਹਿੱਲਦੀ ਨੀ, ਹਿੱਲਦੀ ਨੀ ਆ। ਹਾਂ, ਮੈਂ ਕਰਦੀ ਆ ਕੰਮ ਸਾਰਾ, ਮੈਂ ਕਰਦੀ ਆ। ਹੋਰ ਕਿਸੇ ਨੂੰ ਗਲੀ 'ਚ ਨਾ ਕਹਿ ਦੀ, ਰਹਿਣਾ ਹੀ ਰਹਿ, ਨਹੀਂ ਤੇ ਜਾ। ਦਿਮਾਗ ਖਰਾਬ ਕੀਤਾ ਹੋਇਆ ਇਹਨਾਂ ਨੇ ਰਲ ਮਿਲ ਕੇ। ਸਾਗ ਧੋ ਦੇ, ਸਾਫ਼ ਕਰ ਦੇ।
ਕੋਈ ਨਾ ਭਾਬੀ, ਕਰ ਦੇਣੀ। ਨਹੀਂ ਰੱਬਾ, ਭਾਬੀ ਇੰਨਾ ਬੋਲਦੀ ਆ ਨਾ ਜਿੱਦਣ ਦੀ ਆਈ ਆ, ਮੇਰਾ ਰੋਜ਼ ਇੰਨੀ ਬੇਇੱਜ਼ਤੀ ਜਿਹੀ ਵਾਂਗੂ ਕਰਦੇ ਆ, ਖਾਨੀ ਏ ਡੱਫਨੀ ਏ। ਮੈਂ ਅੱਜ ਚੱਲੀ ਜਾਂਦੀ, ਕੋਈ ਗੱਲ ਨੀ, ਨਹੀਂ ਲੈਣਾ ਹੈ ਨਾ ਦੀਦੀ ਹੁਣੀ ਤਾਂ ਅੱਜ ਮੈਂ ਚੱਲੀ ਜਾਣਾ ਆਪਣੇ ਘਰ। ਕੋਈ ਗੱਲ ਨੀ, ਮੇਰੇ ਬੱਚੇ ਨੇ ਅਕਸਰ ਉੱਥੇ, ਤੇ ਮੈਨੂੰ ਕੱਢਣ ਥੋੜੀ ਲੱਗੇ ਨੇ। ਕੋਈ ਨਾ, ਮੰਮੀ ਆਂਦੇ ਆ ਤੇ ਮੈਂ ਚੱਲੀ ਜਾਂਦੀ, ਮੈਂ ਆਪਣਾ ਬੈਗ ਕੱਢਦੀ, ਮੈਂ ਨੀ ਰਹਿਣਾ। ਹਾਂ, ਕਿ ਇੱਕ ਪਾਣੀ ਮੰਗ ਲਿਆ ਤੇ ਕਿੰਨਾ ਬੋਲੇ ਨੇ, ਤੇਰਾ ਪਿਓ ਆ ਬਣਾਏਗਾ, ਤੇਰਾ ਪਿਓ ਸਾਗ ਬਣਾਏਗਾ, ਉਹਨੂੰ ਕੌਣ ਸਾਫ਼ ਕਰੇਗਾ। ਕੋਈ ਨਾ, ਅੱਜ ਮੈਂ ਚਲੀ ਜਾਣਾ। ਤਿਆਰ ਹੋਣੀ, ਕੱਪੜੇ ਪਾਨੀ, ਮੈਂ ਜਲਦੀ ਜਾਂਦੀ ਆ ਫਿਰ।